ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਰਬਰੀ ਦੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਹੈਗੇ ਨੇ ਸਾਰੇ ਬਰਬਰੀ ਦੇ ਤੇ ਅਲੱਗ-ਅਲੱਗ ਇਹਨਾਂ ਦੇ ਜਿਹੜੇ ਪੈਟਰਨ ਨੇ ਉਹ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਵਿੱਚ ਇੱਕ ਦੋ ਅਸੀਂ ਸੂਟ ਤੁਹਾਨੂੰ ਔਰਗੈਂਜ਼ਾ ਦੇ ਸੂਟ ਵੀ ਦਿਖਾਵਾਂਗੇ। ਸਾਰੇ ਸੂਟ 3500 ਤੋਂ 3800 ਵਾਲੀ ਰੇਂਜ ਦੇ ਨੇ, ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇਣੇ ਆ। ਸੂਟ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਵੀ ਜਾ ਕੇ ਦੇਖ ਸਕਦੇ ਹੋ ਵੀ ਅਸੀਂ ਪਹਿਲਾਂ ਇਹਨਾਂ ਦੇ ਕੀ ਪ੍ਰਾਈਸ ਪਾਏ ਵੇ ਹੁੰਦੇ ਆ ਤੇ ਜਦੋਂ ਅਸੀਂ ਹੁਣ ਇਕੱਠਾ ਲੋਟ 'ਚ ਮੰਗਾਉਂਦੇ ਹਾਂ, ਮੈਂ ਸੇਲਾਂ ਹਮੇਸ਼ਾ ਤਾਂ ਹੀ ਲਗਾਉਂਦੀ ਹੁੰਦੀ ਹਾਂ ਜੇ ਮੈਨੂੰ ਪਿੱਛ ਇਹ ਨਹੀਂ ਹੈਗਾ ਕਿ ਮੇਰੇ ਕੋਲ ਬਚੇ ਹੋਏ ਸੂਟ ਹੁੰਦੇ ਆ। ਮੇਰੇ ਕੋਲ ਕੋਈ ਸੂਟ ਨਹੀਂ ਬਚਦਾ। ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਤਾਂ ਸਾਡਾ ਸਟਾਕ ਕਲੀਅਰ ਹੁੰਦਾ ਹੈ। ਇਹ ਮੈਂ ਆਪਣੇ ਵੈਂਡਰਸ ਦੇ ਨਾਲ ਗੱਲ ਕਰਦੀ ਹੁੰਦੀ ਹਾਂ ਹਮੇਸ਼ਾ ਹੀ ਕਿ ਅਸੀਂ ਸੇਲਾਂ ਕੱਢਣੀਆਂ ਜੀ, ਤੁਸੀਂ ਸਾਨੂੰ ਜੇ ਅਸੀਂ ਕੁਆਂਟੀਟੀ ਚੱਕਦੇ ਹਾਂ ਤਾਂ ਸਾਨੂੰ ਕਿਸ ਤਰ੍ਹਾਂ ਰੇਟ ਮਿਲਣਗੇ। ਤਾਂ ਕਰਕੇ ਮੈਂ ਹਮੇਸ਼ਾ ਹੀ ਸੇਲ ਕੱਢਦੀ ਹੁੰਦੀ ਹਾਂ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਮਤਲਬ ਕਿ ਪੁਰਾਣੇ ਸੂਟ ਦਿਖਾਈਏ ਜਾਂ ਕੁਛ ਵੀ। ਇਹ ਹੁੰਦਾ ਕਿ ਜਿੱਦਾਂ ਕੰਪਨੀ ਦੇ ਵਿੱਚ ਕਾਫੀ ਸਾਰੇ ਇੱਕ ਸੂਟ ਨਾਲ ਦੇ ਕਿੰਨੇ ਕਿੰਨੇ ਲੋਟ ਬਣਦੇ ਨੇ, ਤਾਂ ਉਹ ਆਪਾਂ ਨੂੰ ਇਕੱਠਾ ਸਟਾਕ ਮਿਲ ਜਾਂਦਾ ਹੈ। ਠੀਕ ਹੈ, ਅੱਜ ਵਾਲੀ ਵੀਡੀਓ ਜਿਹੜੀ ਬਰਬਰੀ ਦੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ। ਬਰਬਰੀ ਦੀ ਸ਼ਰਟ ਆ ਜੀ। ਮੈਂ ਤੁਹਾਨੂੰ ਬਹੁਤ ਸਾਰੇ ਸੂਟ ਦਿਖਾਏ ਹੋਏ ਆ ਬਰਬਰੀ ਦੇ। ਇੱਦਾਂ ਮਿਲੇਗਾ ਬਹੁਤ ਪਿਆਰਾ ਜਿਹਾ ਸੂਟ। ਬਰਬਰੀ ਦੀ ਸ਼ਰਟ ਆ, ਪਿਓਰ ਮਸਲੀਨ ਦੀ ਹੈਗੀ ਆ ਸਲਵਾਰ। ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣ ਵਾਲੀ ਆ। ਇਹਦੀ ਬੈਕ ਤੇ ਵੀ ਤੁਹਾਨੂੰ ਸੇਮ ਹੀ ਪ੍ਰਿੰਟ ਮਿਲੇਗਾ। ਇਹ ਬੈਕ ਦਾ ਸੇਮ ਪ੍ਰਿੰਟ ਆ, ਜਿਹੜਾ ਫਰੰਟ ਦਾ ਪ੍ਰਿੰਟ ਆ ਉਹਨੂੰ ਬਸ ਹਾਈਲਾਈਟ ਕੀਤਾ ਹੋਇਆ ਤਿੱਲੇ ਤੇ ਸੀਕੁਐਂਸ ਦੇ ਨਾਲ। ਠੀਕ ਹੈ ਜੀ, ਜਿਹੜਾ ਇਹਦਾ ਦੁਪੱਟਾ ਰਹੇਗਾ ਉਹ ਫੁੱਲ ਪ੍ਰਿੰਟ ਰਹੇਗਾ, ਦੁਪੱਟੇ ਨਾਲ ਹੀ ਸੂਟ ਦੀ ਲੁੱਕ ਆਣੀ ਆ। ਇੱਦਾਂ ਰਹੇਗਾ ਸੂਟ। ਇਹ 3500 ਵਾਲੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ 3000 ਚ ਦੇਣੀ ਆ ਜੀ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਅੱਜ ਦੀ ਕਲੈਕਸ਼ਨ ਦੇ ਵਿੱਚ ਜ਼ਿਆਦਾਤਰ ਸਿੰਗਲ ਸਿੰਗਲ ਜਿਹੇ ਹੀ ਸੂਟ ਹੋਣਗੇ। ਬਰਬਰੀ ਦੇ ਉੱਪਰ ਆਰੀ ਵਰਕ ਲੈ ਕੇ ਆਏ ਆ। ਕਲੈਕਸ਼ਨ ਇੱਕ ਨੰਬਰ ਆ। ਬਰਬਰੀ ਦੇ ਉੱਪਰ ਸਾਰਾ ਫਰੰਟ ਵਰਕ, ਬੈਕ ਵੀ ਤੇ ਫਰੰਟ ਵੀ, ਟੋਟਲੀ ਸ਼ਰਟ ਆਰੀ ਵਰਕ ਤੇ ਮਿਲੇਗੀ। ਇਹਦੇ ਨਾਲ ਦੇ ਸੂਟ ਅਸੀਂ ਜਾਰਜੱਟ ਤੇ ਵੀ ਪਾਉਂਦੇ ਹੁੰਦੇ ਆ। ਇਹ ਹੈਗਾ ਜੀ ਬਰਬਰੀ ਦੇ ਉੱਪਰ। ਠੀਕ ਹੈ ਜੀ, ਨਾਲ ਇਹਦੇ ਪਿਓਰ ਦੀਆਂ ਸਲਵਾਰਾਂ ਹੋਣਗੀਆਂ ਕਰੇਪ ਦੀਆਂ ਤੇ ਬਰਬਰੀ ਦੇ ਹੀ ਦੁਪੱਟੇ ਹੋਣਗੇ ਐਦਾਂ। ਠੀਕ ਹੈ ਜੀ, ਲੰਮੇ ਚੌੜੇ ਜਿਹੇ ਦੁਪੱਟੇ ਨੇ, ਬਰਬਰੀ ਦੇ ਦੁਪੱਟੇ, ਬਰਬਰੀ ਦੀ ਸ਼ਰਟ ਤੇ ਕਰੇਪ ਦੀ ਸਲਵਾਰ ਦੇ ਨਾਲ 3000 ਦਾ ਸੂਟ ਮਿਲੇਗਾ ਤੁਹਾਨੂੰ ਇਹ। ਤੇ ਇਹਦੇ ਵਿੱਚ ਇਹ ਸੈਕੰਡ ਕਲਰ ਤੇ ਡਿਜ਼ਾਈਨ, ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ।
ਤੇ ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ, ਬਹੁਤ ਸੋਹਣਾ ਮਲਟੀ ਜਿਹੇ ਕਲਰ ਦੇ ਵਿੱਚ ਆ। ਸਲਵਾਰ ਗ੍ਰੇ ਕਲਰ ਦੀ ਰਹੇਗੀ ਤੇ ਸ਼ਰਟ ਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਫਰੰਟ ਵੀ ਤੇ ਬੈਕ ਵੀ ਸਾਰਾ ਵਰਕ ਮਿਲੇਗਾ। ਦੁਪੱਟਾ ਵੀ ਪਿਓਰ ਬਰਬਰੀ ਦਾ ਹੀ ਹੋਏਗਾ। ਨੈਕਸਟ ਜਿਹੜਾ ਕਲਰ ਆ, ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਜੀ ਆ। ਠੀਕ ਹੈ ਜੀ। ਦੁਪੱਟੇ ਬਹੁਤ ਪਿਆਰੇ ਆ, ਸਾਰੇ ਪ੍ਰਿੰਟਡ ਦੁਪੱਟੇ ਨੇ, ਬਿਲਕੁਲ ਸੌਫਟ ਬਰਬਰੀ ਦੇ ਵਿੱਚ ਆ, ਕਰੇਪ ਦੀਆਂ ਸਲਵਾਰਾਂ ਦੇ ਨਾਲ। ਜਿਹੜੀ ਸਲਵਾਰ ਮਸਲੀਨ ਦੇ ਨਾਲ ਆ ਜਾਂਦੀ, ਉਹਦਾ ਰੇਟ ਥੋੜ੍ਹਾ ਜਿਹਾ ਘੱਟ ਜਾਂਦਾ ਤੇ ਜਿਹੜੀ ਸਲਵਾਰ ਕਰੇਪ ਦੇ ਨਾਲ ਆ ਜਾਂਦੀ ਆ, ਉਹਦਾ ਪ੍ਰਾਈਸ, ਜਿੱਦਾਂ ਹੀ 3500 ਵਾਲਾ ਸੂਟ ਅਸੀਂ ਤੁਹਾਨੂੰ 3000 'ਚ ਦੇ ਰਹੇ ਹਾਂ। ਹਮੇਸ਼ਾ ਹੀ ਸਟੱਫ ਦਾ ਫਰਕ ਹੁੰਦਾ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਕਲਰ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਇਹ ਸੀਗੇ ਬਰਬਰੀ ਦੇ ਸਾਰੇ ਆਰੀ ਵਰਕ ਦੇ ਨਾਲ ਫਰੰਟ ਬੈਕ ਪ੍ਰਿੰਟਡ ਸੂਟ। ਬਹੁਤ ਪਿਆਰੀ ਨਵੀਂ ਜਿਹੀ ਕਲੈਕਸ਼ਨ ਬਿਲਕੁਲ, ਉਹ ਵੀ ਬਰਬਰੀ ਦੇ ਉੱਪਰ। ਨੈਕਸਟ ਜਿਹੜਾ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ, ਹੈਂਡ ਵਰਕ ਦੇ ਰਹੇ ਹਾਂ ਬਰਬਰੀ ਤੇ। ਬਿਲਕੁਲ ਸੌਫਟ ਪਿਆ, ਜਿੱਦਾਂ ਕਰੇਪ ਹੁੰਦੀ ਹੈ ਇਦਾਂ ਦੀ ਬਰਬਰੀ ਆ। ਮਤਲਬ ਜਿਹੜਾ ਵੀ ਕੋਈ ਇਹ ਸੂਟ ਲਏਗਾ, ਉਹਨੂੰ ਪਤਾ ਹੋਏਗਾ ਕਿ ਵਾਕਈ ਬਰਬਰੀ ਇੰਨੀ ਵੀ ਸੌਫਟ ਹੁੰਦੀ ਆ। ਪਹਿਲਾਂ ਤਾਂ ਪ੍ਰਿੰਟ ਦੇਖ ਲਓ, ਫਿਰ ਉੱਪਰੋਂ ਕੀਤਾ ਹੋਇਆ ਜੀ ਨੈਕ ਵਰਕ, ਮਸ਼ੀਨ ਤੇ ਹੈਂਡ ਦੋਨੋਂ ਹੀ ਇਸ ਸੂਟ ਦੇ ਵਿੱਚ ਨੇ। ਮਸ਼ੀਨ ਵਰਕ ਆ ਪਲੱਸ ਹੈਂਡ ਵਰਕ। ਇਹਦੇ ਵਿੱਚ ਦਬਕਾ ਵੀ ਦਿੱਤਾ ਹੋਇਆ, ਕਟਦਾਣਾ ਵੀ ਦਿੱਤਾ ਹੋਇਆ, ਹੈਂਡ ਵਰਕ ਦੇ ਨਾਲ ਪਰਲ ਵੀ ਦਿੱਤਾ ਹੋਇਆ, ਬਾਕੀ ਮਸ਼ੀਨ ਵਰਕ ਦੇ ਨਾਲ ਆ। ਇਹ ਹੈਗੀ ਹੈ ਜੀ ਸਲਵਾਰ ਪਿਓਰ ਮਸਲੀਨ ਦੀ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਹੈ। ਸੌਫਟ ਸਟੱਫ ਦੇ ਵਿੱਚ ਤੁਹਾਨੂੰ ਇਹਦਾ ਔਰਗੈਂਜ਼ਾ ਦਾ ਪਿਓਰ ਦਾ ਦੁਪੱਟਾ ਮਿਲ ਰਿਹਾ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਦਾਂ ਇਹ ਵਾਲਾ ਬਰੋਕੇਟ ਦੀ ਤਰ੍ਹਾਂ ਵਰਕ ਮਿਲ ਜਾਏਗਾ ਤੇ ਲੜਾਂ ਦੇ ਉੱਪਰ ਸੇਮ ਬਰਬਰੀ ਸਟੱਫ ਦਾ ਹੀ ਡਿਜ਼ਾਈਨ ਕੀਤਾ ਹੋਇਆ। ਨੈਕਸਟ ਜਿਹੜਾ ਹੈਂਡ ਵਰਕ ਦਾ ਸੂਟ ਆ ਜੀ, ਬਰਬਰੀ ਦੀ ਸ਼ਰਟ ਆ, ਟੋਟਲੀ ਨੈਕ ਹੈਂਡ ਵਰਕ ਦੇ ਨਾਲ ਬਣਿਆ ਹੋਇਆ। ਇਹ 'ਚ ਮਸ਼ੀਨੀ ਵਰਕ ਕੁਝ ਵੀ ਨਹੀਂ ਹੈਗਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਕੱਲੇ ਨੈਕ ਤੇ ਬਾਜੂ ਬਣੀਆਂ ਹੋਈਆਂ ਜੀ। ਇਹ ਬਾਜੂ ਬਣੀ ਹੋਈ ਹੈ ਹੈਵੀ 'ਚ। ਗਰਲਿਸ਼ ਜਿਹੀ ਲੁੱਕ ਦੇ ਸੂਟ ਨੇ, ਬਹੁਤ ਪਿਆਰੇ ਪਿਆਰੇ ਜੇ। ਤੇ ਇਹਦੀ ਇਹ ਸਲਵਾਰ ਆ, ਚਾਹੇ ਤੁਸੀਂ ਪੈਂਟ ਬਣਾ ਲਓ ਜਾਂ ਸਲਵਾਰ ਬਣਾ ਲਓ, ਤੁਹਾਡੀ ਚੁਆਇਸ ਆ। ਤੇ ਨਾਲ ਇਹਦੇ ਸੇਮ ਹੀ ਦੁਪੱਟਾ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਔਰਗੈਂਜ਼ਾ ਦਾ, ਨੀਚੇ ਬਰਬਰੀ ਦੇ ਨਾਲ ਹਾਈਲਾਈਟ ਆ। ਸੇਮ ਦੇ ਵਿੱਚ ਹੀ ਇਹ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ। ਬਹੁਤ ਸੋਹਣਾ ਬਾਵਾ ਜਿਹਾ ਸ਼ੇਡ ਆ ਇਹ। ਸਲਵਾਰ ਦੇ ਪੌਂਚਿਆਂ ਤੇ ਵਰਕ ਆ। ਮੈਂ ਤੁਹਾਨੂੰ ਇੱਕ ਸਲਵਾਰ ਖੋਲ ਕੇ ਦਿਖਾ ਦਿੰਦੀ ਆ, ਇਹਦਾ ਕਿੱਦਾਂ ਵਰਕ ਹੈ।
ਇੱਦਾਂ ਆਏਗਾ ਜੀ ਵਰਕ। ਇਹਨੂੰ ਆਪਾਂ ਸਟ੍ਰੇਟ ਸਲਵਾਰ ਬਣਾ ਸਕਦੇ ਹਾਂ ਜਾਂ ਫਿਰ ਪੱਲਿਆਂ ਵਾਲੀ ਸਲਵਾਰ, ਵੈਸੇ ਬਣੇਗੀ ਤਾਂ ਪੱਲਿਆਂ ਵਾਲੀ ਸਲਵਾਰ, ਜਾਂ ਫਿਰ ਤੁਸੀਂ ਇਹਦੀ ਪੈਂਟ ਬਣਾ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਬਲੈਕ ਆ ਜਾਏਗਾ। ਬਲੈਕ ਤੇ ਦਾ ਪ੍ਰਿੰਟ ਵੈਸੇ ਹੀ ਬਹੁਤ ਖਿੜਦੇ ਹੁੰਦੇ ਆ, ਪ੍ਰਿੰਟ ਵੀ ਤੇ ਵਰਕ ਵੀ ਦੋਨੋਂ ਹੀ ਕਾਫੀ ਖਿੜ ਖਿੜ ਕੇ ਆ ਰਹੇ ਆ। ਦੁਪੱਟੇ ਬਹੁਤ ਸੋਹਣੇ ਆ ਤੇ ਪ੍ਰਾਈਸ ਰਹੇਗਾ ਸੇਮ 3000। 3800 ਵਾਲਾ ਸੂਟ ਆ ਜੀ। ਬਿਲਕੁਲ ਸੌਫਟ ਵਾਲੀ ਬਰਬਰੀ ਆ, ਕਰੇਪ ਦੀ ਤਰ੍ਹਾਂ ਬਰਬਰੀ ਆ, ਕੋਈ ਚੁੱਭਣਾ ਨਹੀਂ, ਕੁਝ ਲੜਨਾ ਨਹੀਂ ਹੈਗਾ, ਕਿਉਂਕਿ ਬਰਬਰੀ ਬਹੁਤ ਤਰ੍ਹਾਂ ਚ ਆਉਂਦੀ ਆ, ਖੜਮੀ ਜੀ ਹੁੰਦੀ ਆ, ਚੁੱਭਣੇ ਵਾਲੀ ਹੁੰਦੀ ਆ। ਇਹ ਹੈਗਾ ਪ੍ਰਿੰਟ। ਪ੍ਰਿੰਟ ਸਾਰਾ ਹੀ ਜਿਹੜਾ ਉੱਪਰ ਪ੍ਰਿੰਟ ਆ ਉਹ ਹਾਈਲਾਈਟ ਆ ਹੈਂਡ ਵਰਕ ਦੇ ਨਾਲ ਤੇ ਘੇਰਾ ਇਹਦਾ ਮਸ਼ੀਨ ਵਰਕ ਦੇ ਨਾਲ ਬਣਿਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਬ੍ਰਾਂਡਡ ਜਿਹਾ ਪੀਸ ਹੈ ਇਹ। ਇਹਦੇ ਨਾਲ ਤੁਹਾਨੂੰ ਮਸਲੀਨ ਦੀ ਸਲਵਾਰ ਮਿਲੇਗੀ ਤੇ ਸਾਰਾ ਹੀ ਦੁਪੱਟਾ ਪ੍ਰਿੰਟਡ ਮਿਲੇਗਾ ਬਰਬਰੀ ਦਾ। ਕਲਰ ਬਹੁਤ ਸੋਹਣਾ ਹੈ, ਸੂਟ ਬਹੁਤ ਸੋਹਣਾ ਹੈ। 3800 ਵਾਲਾ ਸੂਟ ਹੈ ਇਹ ਵਾਲਾ ਵੀ, ਕਿਉਂਕਿ ਜਿਹੜੀ ਇਹਨਾਂ ਦਾ ਬਰਬਰੀ ਦਾ ਸਟੱਫ ਹੈ ਨਾ, ਉਹ ਤਾਂ ਇੱਕ ਨੰਬਰ ਆ। ਜਿਨ੍ਹਾਂ ਨੇ ਬਰਬਰੀ ਦੇ ਪਹਿਲਾਂ ਵਾਲੇ ਸੂਟ ਬਣਾਏ ਆ, ਜੇ ਕਿਸੇ ਨੇ ਇਹ ਦੇਖਣਾ ਹੋਏਗਾ ਤਾਂ ਲੈ ਕੇ ਜ਼ਰੂਰ ਦੇਖਿਓ ਕਿ ਦੋਨਾਂ ਵਿੱਚ ਕਿੰਨਾ ਕੁ ਫਰਕ ਆ। ਬਹੁਤ ਸੋਹਣਾ ਸਟੱਫ ਆ ਤੇ ਉੱਪਰੋਂ ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਹੈ। ਜ਼ਰੂਰੀ ਨਹੀਂ ਹੁੰਦਾ ਆਪਾਂ ਨੇ ਕੋਈ ਫੰਕਸ਼ਨ ਹੁੰਦੇ ਆ ਤਾਂ ਇਹ ਯੈਲੋ ਹਲਦੀ ਆ ਮਹਿੰਦੀ ਤੇ ਪਾਣੇ ਹੋਣ, ਹਲਦੀ ਤੇ ਤਾਂ ਆਪਾਂ ਨੇ ਕੱਢੇ ਵੱਡੇ ਜਿਹੇ ਸੂਟ ਪਾਣੇ ਹੁੰਦੇ ਆ ਹਰ ਟਾਈਮ। ਕੁਛ ਇੱਦਾਂ ਨਾਲ ਡਿਫਰੈਂਟ ਤੁਸੀਂ ਇਹਨੂੰ ਸਟਿਚਿੰਗ ਟਾਈਮ ਅਲੱਗ ਜਿਹਾ ਡਿਜ਼ਾਈਨ ਦੇ ਸਕਦੇ ਹੋ। ਇਹ ਸਲਵਾਰ ਰਹੇਗੀ ਇਹਦੇ ਨਾਲ 3 ਮੀਟਰ ਦੀ। ਦੁਪੱਟਾ ਵੀ ਇੱਕ ਨੰਬਰ ਆ, ਮਤਲਬ ਪ੍ਰਿੰਟ ਬਹੁਤ ਸੋਹਣਾ ਸਾਰੀ ਸੂਟ ਦਾ। 3800 ਵਾਲਾ ਸੂਟ ਇਹ ਵੀ 3000 ਚ, ਕਿਉਂਕਿ ਸਿੰਗਲ ਪੀਸ ਰਹਿ ਗਿਆ। ਇਹ ਦੇਖੋ ਜੀ, ਸੌਫਟ ਬਰਬਰੀ ਰਹੇਗੀ ਸਾਰੀ ਉਹ। ਬਹੁਤ ਸੋਹਣੇ ਜਿਹੇ ਸੂਟ ਨੇ, ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ। ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ। ਇਹ ਸਾਰੇ ਮਸ਼ੀਨੀ ਵਰਕ ਆ, ਪਲੱਸ ਇਹਦਾ ਦੁਪੱਟਾ ਵੀ ਤੁਹਾਨੂੰ ਹੈਵੀ ਵਰਕ ਦੇ ਨਾਲ ਮਿਲ ਜਾਏਗਾ ਮਸ਼ੀਨੀ ਦੇ ਨਾਲ। ਫੋਰ ਸਾਈਡ ਵਰਕ ਰਹੇਗਾ, ਲੜਾਂ ਦੇ ਉੱਪਰ ਫੁੱਲ ਰਹਿਣਗੇ, ਪਲੱਸ ਲੇਸ ਰਹੇਗੀ ਜੀ। ਇਹ ਸਿੰਗਲ ਸਿੰਗਲ ਪੀਸ ਨੇ ਜਿਹੜੇ ਤੁਹਾਨੂੰ ਬਹੁਤ ਘੱਟ ਰੇਟ 'ਚ ਮਿਲ ਰਹੇ ਆ।
ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਫੇਮਸ ਆ। ਤੁਸੀਂ ਮੇਰੀ ਵੀਡੀਓ 'ਚ ਬਹੁਤ ਵਾਰੀ ਦੇਖਿਆ ਹੋਵੇਗਾ। ਅਸੀਂ ਤੁਹਾਨੂੰ ਇਹ ਔਰਗੈਂਜ਼ਾ ਸਟੱਫ ਤੇ ਵੀ ਦਿਖਾਤਾ, ਮਸ਼ੀਨੀ ਵਰਕ ਹੋਇਆ ਹੋਇਆ, ਜਾਰਜੈਟ ਤੇ ਵੀ ਦਿਖਾਤਾ, ਤੇ ਅੱਜ ਅਸੀਂ ਤੁਹਾਡੇ ਵਾਸਤੇ ਬਰਬਰੀ ਤੇ ਲੈ ਕੇ ਆਏ ਹਾਂ। ਮਤਲਬ ਹਰੇਕ ਹੀ ਕੋਈ ਇਹਨੂੰ ਬਹੁਤ ਪਸੰਦ ਕਰਦਾ ਡਿਜ਼ਾਈਨ ਨੂੰ। ਬਾਜੂ ਵੀ ਹੈਵੀ ਆ, ਕਰੇਪ ਦੀਆਂ ਸਲਵਾਰਾਂ ਨੇ ਤੇ ਟੂ ਮੱਚ ਦੁਪੱਟਾ ਹੈਵੀ ਇਹਦਾ, ਸਾਰਾ ਹੀ ਦੁਪੱਟਾ ਹੈਵੀ ਆ। ਮਤਲਬ ਘੱਟੋ ਘੱਟ 4500 ਦੀ ਰੇਂਜ ਦਾ ਸੂਟ ਆ, ਜਿਹੜਾ 3000 ਚ ਮਿਲ ਰਿਹਾ, ਸਿੰਗਲ ਪੀਸ ਆ। ਨੈਕਸਟ, ਬਹੁਤ ਪਿਆਰਾ ਜਿਹਾ ਪੀਸ ਆ ਜੀ, ਬਹੁਤ ਸੋਹਣਾ ਸੂਟ ਆ। ਔਰਗੈਂਜ਼ਾ ਦੀ ਸ਼ਰਟ ਆ, ਕਲੀ ਸਟਾਈਲ ਸੂਟ ਬਣਿਆ ਹੋਇਆ, ਬਾਜੂ ਤੇ ਵੀ ਪ੍ਰੋਪਰ ਵਰਕ ਆ। ਇਹਦੇ ਨਾਲ ਇਹ ਸਲਵਾਰ ਆ ਮਸਲੀਨ ਦੀ, ਸਲਵਾਰ ਤੇ ਵੀ ਪ੍ਰੋਪਰ ਵਰਕ ਆ। ਦੁਪੱਟਾ ਇਹਦਾ ਹੈਵੀ ਵਰਕ ਦੇ ਨਾਲ ਆ, ਸਾਰੇ ਹੀ ਦੁਪੱਟੇ 'ਚ ਇੱਦਾਂ ਵਰਕ ਰਹੇਗਾ। ਇਹ ਵੀ ਸੂਟ ਤੁਹਾਨੂੰ 3000 ਦੀ ਰੇਂਜ 'ਚ ਮਿਲੇਗਾ। ਇਹਦੇ ਵਿੱਚ ਇਹ ਦੋ ਕਲਰ ਨੇ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਇੱਕ ਤੁਹਾਨੂੰ ਮੈਂ, ਸਾਡੇ ਕੋਲ ਦੋ ਪੀਸ ਰਹਿ ਗਏ ਇਹ, ਤੇ ਇਹ ਸੀਗੇ ਜੀ ਸਾਰੇ ਸੂਟ 3200, 3300 ਵਾਲੇ, ਜਿਹੜੇ ਅਸੀਂ ਤੁਹਾਨੂੰ ਡਿਸਕਾਊਂਟ ਤੇ 2700 ਦੇ ਦਿੱਤੇ ਹੋਏ ਆ। ਦੋ ਸੂਟ ਰਹਿ ਗਏ ਆ, ਮੈਂ ਤੁਹਾਨੂੰ ਤਾਂ ਕਰਕੇ ਵੀਡੀਓ 'ਚ ਦਿਖਾ ਰਹੀ ਹਾਂ ਕਿ ਇਹ ਕਲਰ ਸਾਡੇ ਪਾਸ ਦੋ ਰਹਿ ਗਏ। ਤੁਸੀਂ ਇਦਾਂ ਦਾ ਲੈਣਾ ਤਾਂ ਲੈ ਸਕਦੇ ਹੋ, ਕਿਉਂਕਿ ਸਾਡਾ ਬਹੁਤ ਜ਼ਿਆਦਾ ਸੂਟ ਸੇਲ ਹੋਇਆ ਇਹ ਵਾਲਾ। ਪ੍ਰਾਈਸ ਦੇ ਅਕੋਰਡਿੰਗ ਸੂਟ ਇੱਕ ਨੰਬਰ ਆ ਜੀ। ਇਹਦੀ ਮਸਲੀਨ ਦੀ ਸਲਵਾਰ ਆ, ਬਰਬਰੀ ਦੀ ਸ਼ਰਟ ਆ, ਪਲੱਸ ਇਹਦੇ ਇਹ ਬਰਬਰੀ ਦੇ ਹੀ ਦੁਪੱਟੇ ਨੇ। ਸਾਰੇ ਦੁਪੱਟੇ ਤੇ ਵਰਕ ਆ ਹੈ, ਨੀਚੇ ਪੇਂਟ ਹੋਇਆ ਹੋਇਆ, ਪੇਂਟ ਦੇ ਉੱਪਰ ਸਾਰਾ ਵਰਕ ਹੋਇਆ ਹੋਇਆ। ਇਹਦੇ ਵਿੱਚ ਦੋ ਸੂਟ ਰਹਿ ਗਏ ਸਾਡੇ ਕੋਲ, ਦੋਨੋਂ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਇੱਕ ਡਿਜ਼ਾਈਨ ਇਹ ਘੇਰੇ ਦੇ ਨਾਲ ਆ ਤੇ ਇਹਦਾ ਦੁਪੱਟਾ ਵੀ ਤੁਹਾਨੂੰ ਇਦਾਂ ਹੈਵੀ ਚ ਮਿਲ ਜਾਏਗਾ। ਠੀਕ ਹੈ ਜੀ, ਇਹ ਸੂਟ ਨੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.